ਸਰਕਾਰੀ ਪ੍ਰਾਇਮਰੀ ਸਕੂਲ ਅਗਨੋਹਾ ਗੁਨੇਚਪੁਰ ਵਿੱਚ ਸਕੂਲ ਦੇ ਵਿਕਾਸ ਕਾਰਜਾਂ ਸੰਬੰਧੀ ਸਕੂਲ ਦੀ ਸੈਂਟਰ ਪ੍ਰਧਾਨ ਸ਼੍ਰੀਮਤੀ ਦਰਸ਼ਨ ਕੌਰ ਜੀ ਉਹਨਾਂ ਦੇ ਨਾਲ ਉਹਨ ਦੇ ਕਾਰਜੋਹ ਹਸਪੰਦ ਸਰਦਾਰ ਖਵਾਜੀ ਜੀ ਜੀ ਮੌਜੂਮ ਹੋਇਆ ਸਕੂਲ ਦੇ ਮੈਡਮ ਸੀਨੀਅਰ ਵਰਦੀਪੌਰ ਜੀ ਮੈਮ ਮਾਸਟਰ ਸਾਹਿਬ ਜੀ ਜੀ ਨੂੰ ਆ ਸਕੂਲ ਬਈ ਜਿਹੜੇ ਵਿਕਾਸ ਕਰ ਚੱਲ ਜਿਆ ਉਹਦੇ ਬਾਰੇ ਥੋੜਾ ਜਿਹਾ ਅਸੀਂ ਸੰਗਤ ਨਾਲ ਗੱਲ ਕਰਨੀ ਚਾਹਦੇ ਸੀ ਉਹਨਾਂ ਨੂੰ ਦੱਸਣਾ ਚਾਹਦੇ ਸੀ ਇਹ ਪ੍ਰਾਇਮਰੀ ਸਕੂਲ ਜਿਹੜਾ ਆ ਲਗਭਗ ਹਿਆਰਪੁਰ ਜ਼ਿਲ੍ਹੇ ਦੇ ਸਭ ਤੋਂ ਵਧੀਆ ਸਕੂਲਾਂ ਵਿੱਚੋਂ ਸਕੂਲ ਆ ਇੱਥੇ ਹਜੇ ਵੇਲੇ ਬੇੜੇ ਦੇ ਵਿੱਚ ਫਰਸ਼ ਪੈ ਰਿਆ ਤਕਰੀਬਨ ਤਕਰੀਬਨ 13 ਘਾ 13 ਫੋਰ ਰਾਜ ਫਰਸ਼ ਪੈਣਾ ਪਹਿਲਾਂ ਵੀ 5000 ਸਕੀਅਰ ਫੁੱਟ ਦੇ ਕਰੀਬ ਇੱਥੇ ਫਰਸ਼ ਪੈ ਹੈ ਜਿਸ ਤੋਂ ਅੱਗੇ ਆਲਰੇਡੀ ਇਸ ਸਕੂਲ ਵਿੱਚ ਬੱਚਿਆਂ ਦੇ ਲਈ ਬਹੁਤ ਸਾਰੀਆਂ ਫੈਸਿਲਿਟੀਆਂ ਆ ਮੌਦਕਾ ਪ੍ਰਵਾਂਧਿਆ ਉਹਦੇ ਨਾਲ-ਨਾਲ ਸਕੂਲ ਦੇ ਵਿੱਚ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਕੋਲ ਫੂਲੀ ਉਹਨਾਂ ਦਾ ਦਫ਼ਤਰ ਵੀ ਆ ਤੇ ਬਲਾਕ ਦੇ ਸਾਰੇ ਟੀਚਰਾਂ ਦਾ ਜਿਹੜਾ ਕੰਮਕਾਰਿਆ ਇਸ ਦਫ਼ਤਰਾਂ ਹੀ ਹੁੰਦਾ ਔਰ ਬਲਾਕ ਦੇ ਸਾਰੇ ਸਕੂਲ ਜਿਹੜੇ ਆ ਪ੍ਰਾਇਮਰੀ ਆ ਚਾਹੇ ਮਿਡਲ ਆ ਚਾਹੇ ਸੀਨੀਅਰ ਤੱਕ ਦੀ ਚਾਹੀ ਆ ਉਹਨਾਂ ਸਾਰੇ ਲਈ ਕਿਤਾਬਾਂ ਤੇ ਜਿਹੜੇ ਰਸਲਿਆ ਸਾਰਾ ਸਕੂਲਾਂ ਹੀ ਹੋ ਕੇ ਗੈਂਹ ਸੈਂਟਰਾਂ ਹੀ ਹੋ ਕੇ ਜਾਂ ਇਸ ਬਲਾਕ ਰਾਹੀਂ ਹੋ ਕੇ ਜਾਂਦਾ ਦੇ ਸਕੂਲ ਦੇ ਵਿੱਚ ਸਾਰੇ ਵੀ ਸਕੂਲਾਂ ਜਿਹੜਾ ਮਾਈਟ ਬਾ ਜਿਹੜਾ ਰੰਗ ਚਾਇਆ ਗਿਆ ਕੋਈ ਜਨ ਪੇਂਟ ਚਾਇਆ ਗਿਆ ਹੋਰ ਰੰਗਦਾਰੀ ਨੂੰ ਉਹ ਫਾਈਨਲ ਟ੍ਰੈਕ ਦਿੱਤਾ ਜਾ ਰਿਹਾ ਤੇ ਉਹਦੇ ਵਿੱਚ ਲਗਭਗ ਸਾਨੂੰ 1 ਲੱਖ ਰਿਆਰ 1 ਲੱਖ ਜਿਹੜਾ ਹੈਗਾ ਉਸਦੀ ਜਿਹੜੀ ਮਦਦ ਆ ਜਗਵਿੰਦਰ ਸਿੰਘ ਪਰਮਾਰ ਯੂਐਸਏ ਵਾਲਿਆਂ ਵੱਲੋਂ ਦਿੱਤੀ ਗਈ ਆ ਤੇ ਹੋਰ ਵੀ ਜਿਹੜੇ ਸਾਰੇ ਕਾਰਜ ਆ ਉਹ ਕੋਈ ਸਕੂਲ ਨੂੰ ਮੈਜੇ ਆਮ ਲੋਕ ਘਟ ਆਉਂਦੇ ਆ ਉਹ ਕਿਤੇ ਮੈਨੂੰ ਰਾਹ ਵਾ ਤੇ ਕੋਈ ਮਿਲ ਪਵੇ ਤੇ ਮੈਂ ਗੱਲ ਕਰਾਂ ਨਾ ਯਾਰ ਸਕੂਲ ਆ ਗਿਆ ਉਹ ਦੇਖ ਲਓ। ਉਹ ਇਹਦੇ ਵਿੱਚ ਨਾਲ ਹੀ ਜਿੱਥੇ ਸਾਡੇ 6RC ਰੋਮਿਆ ਉਸ ਦਾ ਹਾਲ ਵੀ ਲਗਭਗ ਗਿਆ ਕਾਫੀ ਵੱਡਾ ਹਾਲ ਬਣ ਗਿਆ। ਇਹਦੇ ਵਿੱਚ ਸਾਰੇ ਬਲਾਕ ਦੇ ਟੀਚਰਾਂ ਦੇ ਜਿਹੜੇ ਸੈਮੀਨਾਰ ਲੱਗਦੇ ਆ। ਅੱਜ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਲਾਟ ਪੇਜ ਜਿਹੜਾ ਬੂਲੇ ਵਿਖਰਾ ਖਰਚ ਪੈ ਰਿਆ। ਰੋੜੀ ਦੇ ਖਰਚ ਪੈ ਰਿਆ। ਤੇ ਲਗਭਗ ਜਿਹੜਾ ਰੰਗ ਆ ਉਸ ਦੀ ਵੀ ਲਗਭਗ ਲਾਟ ਪੇਜ ਤੇ ਕੰਮ ਚੱਲ ਰਿਹਾ। ਮੈਂ ਜਿਨ੍ਹਾਂ ਵੀ ਬੰਦਿਆਂ ਨੇ ਜਿਨ੍ਹਾਂ ਵੀ ਵੀਰ ਚੰਨਨ ਇਹ ਗੱਲ ਸੁਣ ਜਾ ਪਈ ਗਿਆ ਇਹ ਸਕੂਲ ਵਿੱਚ ਅਸੀਂ ਪੜੇ ਆ ਇਹ ਸਕੂਲ ਉਹ ਜੀ ਸਾਡੇ ਬੱਚੇ ਪੜਦੇ ਆ ਹੁਣ ਦੇ ਤਾਂ ਬੱਚੇ ਸਾਡੇ ਕੋਲ ਘੱਟ ਪੜਦੇ ਆ ਪਰ ਜਿਨ੍ਹਾਂ ਦੇ ਵੀ ਬੱਚੇ ਪੜੇ ਆ ਜਾਂ ਪੜ ਚੁੱਕੇ ਆ ਆਪ ਪੜੇ ਆ ਉਹਨਾਂ ਸਾਰਿਆਂ ਨੂੰ ਵੀ ਆਪਣੇ ਸਕੂਲ ਬਾਰੇ ਬਹੁਤ ਚਿਆਰਖਣਾ ਚਾਹੀਦਾ ਐਟਲੀਸ ਘਟਵਾਟ ਸਕੂਲ ਆ ਕੇ ਦੇਖਣਾ ਚਾਹੀਦਾ ਵੀ ਸਕੂਲ ਵਿੱਚ ਕੀ ਕੀ ਬੱਚਿਆਂ ਲਈ ਝੂਰਤ ਹੈਗੀਆਂ ਕੀ ਇਹ ਝੂਰਤਾਂ ਜਿਹੜੀਆਂ ਆ ਕਿ ਗੰਗੇ ਮੌਰਤ ਪੁਰਾਉ ਜਿਹੜੇ ਸੋਪਾਲ ਜਿਹੜੀਆਂ ਚੰਗੀਆਂ ਅਕੈਡਮੀਜ਼ ਹੈਗੀਆਂ ਉਹਨਾਂ ਦੇ ਮੁਕਾਬਲੇ ਕਿਤੇ ਉਹਨਾਂ ਤੋਂ ਉੱਪਰ ਆ ਉਹ ਤਾਂ ਹੀ ਸਾਨੂੰ ਪਤਾ ਲੱਗੇਗਾ ਕਿ ਆਪਾਂ ਸੂਲ ਵਿੱਚ ਆ ਕੇ ਦੇਖਾਂਗੇ ਤੇ ਮੈਂ ਸਾਰੇ ਹੀ ਆਪਣੇ ਵੀਰਾਂ ਨੂੰ ਭੈਣਾਂ ਨੂੰ ਨਗਰ ਨਿਗਮ ਦੇ ਇਲਾਕੇ ਦੀ ਸੰਸਥਾ ਨੂੰ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਸੂਲ ਨੂੰ ਵਿజిਟ ਕਰੋ ਔਰ ਆਪਣੇ ਬੱਚਿਆਂ ਨੂੰ ਆਪਣੇ ਪੋਤੇ-ਪੋਤੀਆਂ ਨੂੰ ਇਸ ਸੂਲ ਵਿੱਚ ਪੜ ਲਾਓ ਤਾਂ ਕਿ ਸਾਨੂੰ ਸਾਰਾ ਸਹਿਯੋਗ ਮਿਲ ਸਕੇ ਇਸ ਸਾਰੇ ਯੋਗਦ ਦੇ ਸਾਡੇ ਜਿੱਥੇ ਸਾਡੇ ਵਿਭਾਗ ਦਾ ਬਹੁਤ ਵੱਡਾ ਯੋਗਦਾਨ ਆ ਉਤੇ ਨਾਲ ਹੀ ਸਾਡੇ ਪਿੰਡ ਤੋਂ ਜਰ ਪਰਮਜੀਤ ਜੀ ਜਿਹੜੇ ਕਿ ਡੀਪੀਐਸ ਸੈਕੰਡਰੀ ਐਜੂਕੇਸ਼ਨ ਨਾਲ ਹੀ ਨੇ ਉਹਨਾਂ ਦਾ ਵੀ ਸਾਨੂੰ ਬਹੁਤ ਯੋਗਦਾਨ ਨੇ ਪਰਿਵਾਰ ਦਾ ਬਹੁਤ ਸਹਿਯੋਗ ਆ ਤੇ ਮੈਂ ਆਪ ਸਭ ਦੇ ਬਹੁਤ ਧੰਨਵਾਦ ਕਰਦਾ ਔਰ ਦੁਬਾਰਾ ਫਿਰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਇਸ ਸਕੂਲ ਕਿ ਭੇਜੋ ਇਸ ਸਕੂਲ ਵਿੱਚ ਜਿਹੜੇ ਅਸੀਂ ਚਾਰ ਟੀਚਰ ਅਸੀਂ ਪ੍ਰਾਈਵੇਟ ਤੌਰ ਤੇ ਰੱਖਿਆ ਆਪਣੇ ਤੌਰ ਤੇ ਉਹਨਾਂ ਦੀ ਮੈਨੇਜਮੈਂਟ ਜਿਹੜੀ ਆ ਮੈਡਮ ਡਾਕਟਰ ਕੋਰਜੀ ਕਰਦੇ ਆ ਉਹਨਾਂ ਬਜੇ ਟੀਚਰ ਲਾ ਡਿਆ ਐਮ ਐ ਬੀ ਐ ਗਿਆ ਮਨਪ੍ਰੀਤ ਕੌਰ ਡਾ. ਸਰ ਹਰਵੰਸ ਸਿੰਘ ਜੀ ਰਿਟਾਇਰਡ ਸੀਐੱਜੀ ਇਹਨਾਂ ਮਲ ਘਟ ਨਹੀਂ ਪਰਿਓ ਜਿਹੜੇ ਟੀਚਰ ਅਸੀਂ ਰੱਖੇ ਵੀ ਆ ਉਹ ਵੀ ਲਾ ਲਿਆ ਇਹਨਾਂ ਨੂੰ ਬਕਾਇਦਾ ਉਹਨਾਂ ਦੇ ਸਨਮਾਨ ਅਸੀਂ ਪ੍ਰੋਪਰ ਸੈਲਰੀ ਤੇ ਨਹੀਂ ਦੇ ਸਕਦੇ ਸਰਕਾਰ ਵਾਂਗੂ ਪਰ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਬਕਵਾਦ ਜਿਹੜੀ ਆ ਸੋਰਟ ਸੀ ਜ਼ਿਆਦਾ ਕਰਕੇ ਉਹਨਾਂ ਦਾ ਸ਼ੌਕ ਆ ਬੱਚਿਆਂ ਨੂੰ ਪੜਾਉਂਦਾ ਉਹ ਆਪਣਾ ਜਿਹੜੇ ਬੱਚਿਆਂ ਨੂੰ ਪੜਾਉਂਦੇ ਆ ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਆ ਕੇ ਸਕੂਲ ਨੂੰ ਦੇਖੋ ਅਤੇ ਆਪਣੇ ਬੱਚਿਆਂ ਨੂੰ ਫਟ ਤੋਂ ਬਾਅਦ ਇਸ ਨੂੰ ਵੀ ਦਾਖਲਾ ਕਰਾਓ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ